ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਖੜ੍ਹੇ ਹਾਂ ਬੜੇ ਪਿੰਡ ਰੂੜ ਕਲਾਂ ਵਿੱਚ, ਜਿੱਥੇ ਚੋਰਾਂ ਨੇ ਬਾਈ ਬੰਦਾ ਵੱਢਿਆ। ਤੁਹਾਨੂੰ ਦਿਖਾਉਂਦੇ ਹੈਗੇ, ਥੋੜ੍ਹਾ ਜਿਹਾ ਲੁੱਕ ਕੇ ਵੀਡੀਓ ਬਣਾਈ ਗਈ। ਅਤੇ ਹਥਿਆਰ ਲਈ ਫਿਰਦੇ ਨੇ ਬਹੁਤ ਤਕੜੇ, ਨਹੀਂ ਪਤਾ ਆਪਣੇ ਕੰਨੀ ਕਰ ਦੇਣ। ਜਿੱਥੇ ਮਤਲਬ ਇਹ ਕਾਂਡ ਹੋਇਆ, ਸਾਹਮਣੇ ਚੋਰ ਬਿਲਕੁਲ ਖੜ੍ਹੇ ਨੇ ਵੀਰੇ। ਦਿਨ ਮਤਲਬ ਐਂ ਮੰਨ ਕੇ ਚੱਲੋ ਨੌ ਕੁ ਦਾ ਟਾਈਮ ਆਗਾ, ਠੀਕ ਹੈ ਜੀ। ਬੰਦਾ ਧੌਣ ਧੜ ਤੋਂ ਅਲੱਗ ਕਰਤੀ ਬਈ। ਤੁਹਾਨੂੰ ਦਿਖਾਉਂਦੇ, ਹੌਲੀ ਹੌਲੀ ਮੈਂ ਕੈਮਰਾ ਲਵੇ ਲੈ ਕੇ ਜਾਊਂਗਾ, ਤੁਸੀਂ ਵੀਡੀਓ ਦੇਖਦੇ ਰਹੋ, ਐਂਡ ਤੱਕ ਬਣਾਈ ਰੱਖਿਓ ਬਈ। ਕਿਵੇਂ ਬੰਦੇ ਦਾ ਵਿਚਾਰੇ ਦਾ ਧੌਣ ਧੜ ਤੋਂ ਅਲੱਗ ਕੀਤੀ ਹੈਗੀ। ਅਤੇ ਐਂ ਹਿਸਾਬ ਲਾ ਲਓ ਬਈ, ਇੱਕ ਬੰਦਾ ਇੱਕ ਜਨਾਨੀ, ਚੋਰਾਂ ਨੇ ਬਸ ਐਂ ਗੰਡਾਸਿਆਂ ਨਾਲ ਵੱਢ ਤੇ ਵੀਰੇ। ਇਹੋ ਜਿਹੇ ਅੱਤਿਆਚਾਰ ਰੋਕਣ ਵਾਸਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਬਈ ਦੱਬ ਕੇ, ਹੈ ਨਾ। ਅਤੇ ਹੁਣ ਅਸੀਂ ਪਿੰਡ ਚੂੜ ਕਲਾਂ ਵਿੱਚ ਖੜ੍ਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਬੰਦਾ ਵੱਢਿਆ, ਜਮਾਂ ਹਕੀਕਤ ਦਿਖਾਵਾਂਗੇ। ਬਸ ਮਾੜਾ ਜਿਹਾ ਟਿਕ ਜਾਣ ਦਿਓ ਉਹਨਾਂ ਨੂੰ, ਵੀਡੀਓ ਬਣਾਈ ਰੱਖਿਓ ਬਾਈ, ਠੀਕ ਹੈ। ਹੌਲੀ ਹੌਲੀ ਮੈਂ ਉਹਨਾਂ ਕੋਲੇ ਜਾਊਂਗਾ, ਬੋਲਣਾ ਨਹੀਂ ਹੈਗਾ ਪਰ ਮੈਂ, ਅਤੇ ਤੁਸੀਂ ਮਤਲਬ ਵੀਡੀਓ ਦੇਖਦੇ ਰਹੋ ਐਂਡ ਤੱਕ। ਮੈਂ ਹੌਲੀ ਹੌਲੀ ਲੈ ਕੇ ਜਾਊਂ ਵੀਡੀਓ ਕੋਲੇ ਉਹਨਾਂ ਦੇ। ਵੀਡੀਓ ਐਂਡ ਤੱਕ ਦੇਖਿਓ, ਹੈ ਨਾ। ਵੀਡੀਓ ਕਰ ਦਿਓ ਸ਼ੇਅਰ, ਇਹੋ ਜਿਹੇ ਮਤਲਬ ਚੋਰ ਡਾਕੂ ਡਕੈਤ ਫੜੇ ਜਾਣ। ਮੈਂ ਜਮਾਂ ਲਵੇ ਜਾਂਦਾ ਬਾਈ, ਠੀਕ ਆ। ਅਤੇ ਵੀਡੀਓ ਬਾਈ ਬਣ ਕੇ ਤੁਸੀਂ ਐਂਡ ਤੱਕ ਦੇਖਿਓ, ਮੈਂ ਤੁਹਾਨੂੰ ਲਵੇ ਜਾ ਕੇ ਜਮਾਂ ਮੂੰਹ ਦਿਖਾਊਂਗਾ। ਕੈਮ ਮੈਂ ਉਦੋਂ ਬੋਲਦਾ ਨਹੀਂ, ਕੈਮਰਾ ਪਾ ਲੂੰਗਾ ਆਪਦੀ ਜੇਬ ਦੇ ਵਿੱਚ, ਠੀਕ ਆ। ਬਸ ਤੁਸੀਂ ਲਾਈਵ ਸ਼ੋਅ ਦੇਖਿਓ, ਓਕੇ। ਅਤੇ ਵੀ ਕਿਵੇਂ ਗੰਡਾਸਿਆਂ ਨਾਲ ਮਾਰਿਆ ਜਨਾਨੀ ਦੇ ਵਿਚਾਰੇ ਦੇ ਕੱਪੜੇ ਕੁੱਪੜੇ ਪਾੜ, ਮਤਲਬ ਬੇਇੱਜ਼ਤੀ ਕਰਕੇ ਪੂਰੀ ਮਾਰੀ ਹੈਗੀ। ਤੁਹਾਨੂੰ ਦਿਖਾਉਂਦੇ ਜਮਾਂ, ਠੀਕ ਹੈ। ਦੇਖਦੇ ਰਹੋ ਬਾਈ, ਐਂਡ ਤੱਕ ਦੇਖਿਓ ਜਮਾਂ ਕਿਵੇਂ ਗੰਡਾਸਿਆਂ ਨਾਲ ਵੱਢਿਆ ਪਤੀ ਪਤਨੀ ਦੋਨੇ ਵਿਚਾਰੇ। ਅਤੇ ਵੀਡੀਓ ਕਰ ਦਿਓ ਸ਼ੇਅਰ ਬਾਈ, ਧੰਨਵਾਦ। ਅਤੇ ਮੈਂ ਤੁਹਾਨੂੰ ਦਿਖਾਉਣਾ ਹੈ ਨਾ ਵੀ ਕਿਵੇਂ ਅੱਤਿਆਚਾਰ ਕੀਤਾ ਉਹਨਾਂ 'ਤੇ। ਅਗਲਾ ਇੱਕ ਸਕ੍ਰਿਪਟ ਹੋਰ ਪਾਊਂ ਬਾਈ, ਉਹਦੇ ਵਿੱਚ ਦੇਖਿਓ, ਤੁਹਾਨੂੰ ਜਮਾਂ ਲਾਈਟ ਚੱਲਦੀ ਵਿੱਚ ਦਿਖਾਊਂਗਾ ਲਾਈਵ ਸ਼ੋਅ ਜਮਾਂ ਬਿਲਕੁਲ ਓਕੇ। ਮੈਂ ਲਵੇ ਜਾ ਕੇ ਬਾਈ, ਬੋਲਣਾ ਨਹੀਂ ਹੈਗਾ, ਠੀਕ ਆ।